ਦਿਲਬਾਗ ਸਿੰਘ ਵੀ ਸ਼ਰਾਬ ਸ਼ਰੂਬ ਪੀਂਦਾ ਸੀ, ਮੁੰਡਾ ਵੀ ਲੱਗ ਗਿਆ ਨਸ਼ੇ ਤੇ। ਨਾ ਤਾਂ ਦਿਲਬਾਗ ਸਿੰਘ ਦੀ ਵਾਈਫ ਬਚੀ ਆ ਤੇ ਨਾ ਵਿਸ਼ੂ ਦੀ ਘਰ ਵਾਲੀ ਬਚੀ ਆ। ਉਹ ਚੜ੍ਹਦੀ ਜਵਾਨੀ 'ਚ ਹੀ ਕੁੜੀ ਤੁਰ ਗਈ। ਉਹ ਵੀ ਚਿੱਟਾ ਲਾਉਂਦੀ ਸੀ, ਟੀਕੇ ਲਾਉਂਦੀ ਸੀ ਉਹ। ਉਹ ਵੀ ਗਲ ਗਈ ਸੀ ਸਾਰੀ, ਲੱਤ ਗਲ ਗਈ ਸੀ ਉਹਦੀ। ਤੇ ਨਿੱਕੀ ਜਿਹੀ ਬੱਚੀ ਆ 3-4 ਸਾਲਾਂ ਦੀ, ਉਹ ਨਾਨਕੀ ਰਹਿ ਕੇ ਪਲ ਰਹੀ ਆ। ਮਾਂ ਵੀ ਤੁਰ ਗਈ, ਦਾਦੀ ਵੀ ਤੁਰ ਗਈ, ਦਾਦੇ ਦੀ ਕੀ ਹਾਲਤ ਆ, ਕੋਈ ਹੈ ਹੀ ਨਹੀਂ ਪਿੱਛੇ। ਪੂਰੀ ਬਾਂਹ ਦੀਆਂ ਵਿੱਚੋਂ ਹੱਡੀਆਂ, ਜੋੜ ਸਾਰਾ ਕੀੜੇ ਖਾ ਗਏ, ਸਾਰੀਆਂ ਹੱਡੀਆਂ ਏਦਾਂ ਕੜਕੜ ਕਰਦੀਆਂ, ਉਹ ਨੰਗੀਆਂ ਹੀ ਪਈਆਂ ਹੱਡੀਆਂ। ਉਹ ਤੂੰ ਟੀਕੇ ਲਾਉਣਾ ਹੈਂ? ਕੰਜਰਾ, ਕੀ ਉਮਰ ਆ ਤੇਰੀ ਹਜੇ ਜਵਾਨੀ ਦੇ ਵਿੱਚ ਤੂੰ ਕਿਹੜੇ ਹਾਲਾਤਾਂ 'ਚ ਪਿਆ ਪਿਆ? ਖੜਾ ਹੋ ਮਾੜਾ, ਉੱਠ ਕੇ ਬੈਠ। ਕਿਹੜਾ ਟੀਕਾ ਲਾਉਣਾ ਹੁੰਦਾ?
ਨਾ ਸਰ, ਸਮਾਨ ਦਾ।
ਕਿਹੜਾ ਸਮਾਨ? ਮਤਲਬ ਸਮਾਨ ਤਾਂ ਪਾਣੀ ਨੂੰ ਵੀ ਸਮਾਨ ਕਹਿੰਦੇ ਲੋਕ।
ਨਹੀਂ, ਚਿੱਟਾ।
ਕਿੱਥੇ ਲਾਉਣਾ ਹੁੰਦਾ?
ਮਲਾਂ ਚ।
ਕਿੱਥੇ, ਦਿਖਾ। ਹੁਣ ਸਰੀਰ 'ਚ ਨਸ਼ਾ ਹੈ ਨਹੀਂ ਜੀ, ਬਟਨ ਨਹੀਂ ਖੁੱਲਦਾ ਦੇਖੋ ਇਹ ਤੋਂ। ਤੇ ਇਹੀ ਟੀਕਾ ਲੱਗਿਆ ਹੁੰਦਾ ਬਾਈ ਦਾ ਤੇ ਇਹਨੇ ਪੱਟ ਦੇਣਾ ਸੀ ਇਹਨੂੰ। ਸਰੀਰ 'ਚ ਜਾਨ ਹੀ ਨਹੀਂ ਬਚੀ ਜਮਾਂ ਹੀ। ਇੱਥੇ ਲਾਉਣਾ ਟੀਕੇ? ਇੱਥੇ ਹੱਥ ਤੇ ਕਾਹਤੋਂ ਨਹੀਂ ਲਾਉਂਦਾ?
ਸਰ, ਨਾੜਾਂ ਨਿਕਲ ਗਈਆਂ।
ਕੀ ਯਾਰ ਪੁੱਤ, ਜ਼ਿੰਦਗੀ ਸਾਰੀ ਬੇਕਾਰ ਖਰਾਬ ਕਰੀ ਫਿਰਦਾ ਤੂੰ। ਹੈਂ ਓਏ, ਕੀ ਨਾਂ ਤੇਰਾ?
ਵਿਸ਼ੂ।
ਵਿਸ਼ੂ। ਵਿਸ਼ੂ ਯਾਰ, ਤੇਰਾ ਪਿਓ ਦਾ ਕੀ ਨਾਂ ਤੇਰੇ ਦਾ?
ਦਿਲਬਾਗ ਸਿੰਘ।
ਦਿਲਬਾਗ ਸਿੰਘ। ਡੈਡੀ ਤੇਰਾ ਕੀ ਕੰਮ ਕਰਦੇ ਸੀ ਪਹਿਲਾਂ?
ਬੈਟਰੀ ਚਲਾਉਂਦੇ।
ਹੈਂ?
ਬੈਟਰੀ ਚਲਾਉਂਦੇ।
ਬੈਟਰੀ ਚਲਾਉਂਦੇ ਸੀ? ਉਹ ਕੀ ਹੁੰਦੀ ਆ?
Tempo battery.
Battery ਵਾਲਾ ਰਿਕਸ਼ਾ ਚਲਾਉਂਦੇ, ਆਟੋ।
ਹਾਂਜੀ। ਗਾਡੀ ਤੇ ਫਰਨੈਲ ਪਾਈ ਸੀ ਜੀ ਉੱਪਰ ਜ਼ਖਮ 'ਚ।
ਫਰਨੈਲ ਵਗੈਰਾ ਵੀਰੇ ਉਹਨਾਂ ਨੇ ਪਾਤੀ ਆ। ਦੇਖੋ, ਉਹਦੇ ਨਾਲ ਸਾਰੇ ਕੀੜੇ ਆ ਜਿਹੜੇ ਮਰ ਗਏ ਆ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar ਵਿੱਚ ਇੱਕ ਪਿਓ ਪੁੱਤ ਆਏ ਨੇ ਦੋਨੇ। ਇਹ ਦਿਲਬਾਗ ਸਿੰਘ ਆ, ਦਿਲਬਾਗ ਸਿੰਘ ਬਾਘਾ, ਤੇ ਇਹਦਾ ਬਾਪੂ ਆ ਜੀ, ਵੀਰ ਦਾ, ਵਿਸ਼ੂ ਸਿੰਘ ਦਾ। ਇਹ ਵੀਰਾ ਵੀ ਨਸ਼ੇ ਲਾਉਂਦਾ ਕਰਦਾ, ਟੀਕੇ ਲਾਉਂਦਾ, ਜ਼ਖਮ ਕੁੱਲੇ ਤੇ ਹੋਰ ਬਣੇ ਪਏ ਆ, ਟੀਕੇ ਲਾ ਲਾ ਗਲਿਆ ਪਿਆ।
ਔਰ ਦਿਲਬਾਗ ਸਿੰਘ ਦੀ ਤਾਂ ਪੂਰੀ ਬਾਂਹ ਕੀੜਿਆਂ ਨੇ ਖਾ ਲਈ, ਸਾਰੀ ਬਾਂਹ ਗਲ ਗਈ ਆ, ਢਿੱਡ ਗਲ ਗਿਆ ਸਾਰਾ। ਸਾਡੇ ਕੋਲੇ ਵੀਰ ਹੁਣੀ ਲੈ ਕੇ ਆਏ ਮਹਿਤਾ ਰੋਡ ਤੋਂ ਵੇਰਕਾ ਬੂਥ ਦੇ ਸਾਹਮਣੇ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਗੁਰੂ ਤੇਗ ਬਹਾਦਰ ਕਲੋਨੀ 36 ਨੰਬਰ ਫਲੈਟ, ਸਰਕਾਰੀ ਫਲੈਟ ਦੇ ਵਿੱਚ ਇਹ ਪਹਿਲਾਂ ਰਹਿੰਦੇ ਸੀਗੇ, ਹੁਣ ਤਾਂ ਸੜਕ ਤੇ ਰਹਿੰਦੇ ਸੀ ਵਿਚਾਰੇ ਦੋਨੇ ਜਾਣੇ ਪਿਓ ਪੁੱਤ। ਔਰ ਦਿਲਬਾਗ ਸਿੰਘ ਦੀ ਵਾਈਫ ਦੀ ਡੈਥ ਹੋ ਗਈ, ਇੱਕੋ ਇੱਕ ਹੀ ਬੇਟਾ ਸੀਗਾ ਵਿਸ਼ੂ।
ਉਹ ਵੀ ਦੇ ਦਿਓ।
ਵਾਈਫ ਦੀ ਡੈਥ ਹੋ ਗਈ, ਦਿਲਬਾਗ ਸਿੰਘ ਦਿਹਾੜੀ ਕਰਦਾ ਸੀ, ਪੁੱਤ ਪਾਲਦਾ ਰਿਹਾ। ਮੁੜ ਕੇ ਦਿਲਬਾਗ ਸਿੰਘ ਵੀ ਸ਼ਰਾਬ ਸ਼ਰੂਬ ਪੀਂਦਾ ਸੀ, ਮੁੰਡਾ ਵੀ ਲੱਗ ਗਿਆ ਨਸ਼ੇ ਤੇ, ਉਹ ਚਿੱਟਾ ਲਾਉਣ ਲੱਗ ਗਿਆ। ਵਿਆਹ ਹੋਇਆ ਸੀ, ਉਹਦੀਆਂ ਤਸਵੀਰਾਂ ਦੇਖੋ ਮੁੰਡੇ ਦੀਆਂ ਤੇ ਉਹਦੀ ਵਾਈਫ ਦੀਆਂ ਤੇ ਨਾਲ ਨਿੱਕੀ ਜਿਹੀ ਬੱਚੀ ਦੀਆਂ। ਤੇ ਅੱਜ ਨਾ ਤਾਂ ਦਿਲਬਾਗ ਸਿੰਘ ਦੀ ਵਾਈਫ ਬਚੀ ਆ, ਮਤਲਬ ਵਿਸ਼ੂ ਦੀ ਮਾਂ, ਤੇ ਨਾ ਵਿਸ਼ੂ ਦੀ ਘਰ ਵਾਲੀ ਬਚੀ ਆ। ਉਹ ਚੜ੍ਹਦੀ ਜਵਾਨੀ 'ਚ ਹੀ ਕੁੜੀ ਤੁਰ ਗਈ। ਕੀ ਨਾਂ ਸੀ ਕੁੜੀ ਦਾ? ਜੋਤੀ। ਉਹ ਵੀ ਚਿੱਟਾ ਲਾਉਂਦੀ ਸੀ, ਟੀਕੇ ਲਾਉਂਦੀ ਸੀ ਉਹ। ਉਹ ਵੀ ਗਲ ਗਈ ਸੀ ਸਾਰੀ, ਲੱਤ ਗਲ ਗਈ ਸੀ ਉਹਦੀ, ਉਹ ਵੀ ਇਸ ਦੁਨੀਆ ਤੋਂ ਤੁਰ ਗਈ। ਤੇ ਇਹ ਵੀ ਬਸ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ ਹੁੰਦਾ ਜਿਵੇਂ ਇਸ ਤਰ੍ਹਾਂ ਦੇ ਹਾਲਾਤ 'ਚ। ਤੇ ਨਿੱਕੀ ਜਿਹੀ ਬੱਚੀ ਹੈ 3-4 ਸਾਲਾਂ ਦੀ, ਉਹ ਨਾਨਕੀ ਰਹਿ ਕੇ ਪਲ ਰਹੀ ਆ। ਤੇ ਜਦੋਂ ਇਹਨਾਂ ਨੇ ਵਿਆਹ ਕਰਾਇਆ ਸੀ, ਲਵ ਮੈਰਿਜ ਕਰਾਈ ਸੀ, ਮਤਲਬ ਕਿੰਨੇ ਇੱਕ ਦੂਜੇ ਨਾਲ ਵਾਅਦੇ ਕੀਤੇ ਹੋਣੇ ਆ, ਨਸ਼ੇ ਦੇ ਚੱਕਰ 'ਚ ਸਭ ਕੁਝ ਖਤਮ ਹੋ ਗਿਆ। ਹੁਣ ਉਹ ਨਿੱਕੀ ਜਿਹੀ ਬੱਚੀ ਆ ਜਿਹੜੀ, ਉਹਦਾ ਕੀ ਕਸੂਰ ਆ? ਮਾਂ ਵੀ ਤੁਰ ਗਈ, ਦਾਦੀ ਵੀ ਤੁਰ ਗਈ, ਦਾਦੇ ਦੀ ਕੀ ਹਾਲਤ ਆ, ਕੋਈ ਹੈ ਹੀ ਨਹੀਂ ਪਿੱਛੇ। ਤੇ ਨਸ਼ਿਆਂ ਨੇ ਭਾਈ ਪੰਜਾਬ ਦੇ ਵਿੱਚ ਬਹੁਤ ਮਾੜੇ ਹਾਲਾਤ ਕੀਤੇ ਹੋਏ ਆ। ਦਿਲਬਾਗ ਸਿੰਘ ਬਾਘਾ ਅੱਜ ਤੜਫ ਰਿਹਾ। ਇਹਨਾਂ ਦੇ ਮੌਕੇ 'ਚ ਨਸ਼ੇ ਸੀ, ਗੋਲੀਆਂ, ਕੈਪਸੂਲ, ਸ਼ਰਾਬ। ਗਾਂਹ ਉਹਨਾਂ ਦੇ ਬੱਚਿਆਂ ਦੇ ਮੌਕੇ ਟੀਕੇ, ਚਿੱਟਾ, ਹੈਰੋਇਨ, ਉਹਦੇ ਨਾਲ ਕਾਲਾ ਪੀਲੀਆ, HIV positive, TB ਵਰਗੀਆਂ ਭਿਆਨਕ ਬਿਮਾਰੀਆਂ। ਮਤਲਬ ਬਿਲਕੁਲ ਗਰਕ ਗਿਆ ਸਾਡਾ ਸਿਸਟਮ। ਇਹ ਤਾਂ ਸ਼ੁਕਰੀਆ ਉਹਨਾਂ ਵੀਰਾਂ ਦਾ ਜਿਹੜੇ ਸਾਡੇ ਤੱਕ ਲੈ ਕੇ ਆਏ। ਅਮਿਤ ਸਿੰਘ ਤੇ ਮਨਜੀਤ, ਸਨ ਆਫ ਮਨਜੀਤ ਸਿੰਘ ਸਾਡੇ ਕੋਲ ਲੈ ਕੇ ਆਏ ਨੇ ਬਾਈ ਹੁਣੀ ਇੱਥੇ। ਉਹਨਾਂ ਨੇ ਦੱਸਿਆ ਵੀ 4-5 ਦਿਨ ਪਹਿਲਾਂ ਇਹ ਬਜ਼ੁਰਗ ਨੂੰ ਦੇਖਿਆ ਉਹਨਾਂ ਨੇ, ਇਹਦੇ ਕੀੜੇ ਪਏ, ਪੂਰੀ ਬਾਂਹ ਗਲੀ ਪਈ। ਉਹਨਾਂ ਨੇ ਚੱਕਿਆ, ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ਦਾਖਲ ਕਰਾਤਾ ਅੰਮ੍ਰਿਤਸਰ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਂ ਤੇ ਬਣਿਆ ਸਰਕਾਰੀ ਹਸਪੀਟਲ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰੂ ਰਾਮਦਾਸ ਮਹਾਰਾਜ ਦੇ ਘਰ ਦਾਖਲ ਕਰਾਇਆ। ਦੂਏ ਦਿਨ ਬਾਅਦ ਫੇਰ ਸੜਕਾਂ ਤੇ ਘੁੰਮੇ, ਫੇਰ ਉਹਨਾਂ ਨੇ ਕੱਢਤਾ। ਫੇਰ ਉਹ ਬਾਈ ਉਹਨਾਂ ਨੇ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਪਤਾ ਲੱਗਿਆ ਵੀ ਹੁਣ ਹੱਲ ਕੋਈ ਨਹੀਂ, ਤੇ ਉਹ ਵੀਰ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਇੱਥੇ ਲੈ ਕੇ ਆਏ। ਤੇ ਦਿਲਬਾਗ ਸਿੰਘ ਦੀ ਵੀ ਹਾਲਤ ਇਸ ਤਰ੍ਹਾਂ ਦੀ ਆ ਵੀ ਬਸ ਜਿਵੇਂ ਕਹਿ ਦਈਏ ਆਖਰੀ ਸਾਹਾਂ ਤੇ ਹੀ ਹੋਵੇ ਬਾਈ, ਜਮਾਂ ਹੱਡੀਆਂ ਦਾ ਪਿੰਜਰ ਸੁੱਕਿਆ ਪਿਆ।
ਪੂਰੀ ਬਾਂਹ ਦੀਆਂ ਵਿੱਚੋਂ ਹੱਡੀਆਂ, ਜੋੜ ਸਾਰਾ ਕੀੜੇ ਖਾ ਗਏ, ਸਾਰੀਆਂ ਹੱਡੀਆਂ ਇਦਾਂ ਕੜਕੜ ਕਰਦੀਆਂ ਔਰ ਨੰਗੀਆਂ ਹੀ ਪਈਆਂ ਹੱਡੀਆਂ ਔਰ ਹਜ਼ਾਰਾਂ ਹੀ ਕੀੜੇ। ਬਸ ਇਦਾਂ ਅੱਚ ਵੀ ਲੱਗੀ ਪਈ ਆ, ਐਂ ਬਸ ਲੱਤਾਂ ਤਾਂਹ ਨੂੰ ਥੱਲੇ ਨੂੰ ਇਦਾਂ ਹੀ ਕਰੀ ਜਾਂਦਾ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਂ ਤੇ ਬਣਿਆ ਹਸਪਤਾਲ ਦੇ ਉਹਨਾਂ ਦੇ ਪ੍ਰਬੰਧਕਾਂ ਨੂੰ ਵੀ ਬੇਨਤੀ ਕਰਦੇ ਆ ਵੀ ਗੁਰੂ ਸਾਹਿਬ ਦੇ ਨਾਂ ਤੇ ਬਣਿਆ ਹਸਪਤਾਲ ਆ, ਮਾੜੀ ਜਿਹੀ ਤਾਂ ਇਨਸਾਨੀਅਤ ਰੱਖਿਆ ਕਰੋ। ਇੰਨੀ ਬੁਰੀ ਹਾਲਤ 'ਚ ਬੰਦਾ ਤੁਹਾਡੇ ਕੋਲ ਆਇਆ, ਉਹਦੇ ਕੀੜੇ ਪਏ ਆ, ਉਹਨੂੰ ਤੁਸੀਂ ਛੱਡ ਕਿਵੇਂ ਦਿੱਤਾ ਦੁਬਾਰਾ? ਬਸ ਅਰਦਾਸ ਕਰਿਓ ਇਹਨਾਂ ਦੋਨੋਂ ਪਿਓ ਪੁੱਤਾਂ ਵਾਸਤੇ, ਇਹ ਠੀਕ ਹੋ ਕੇ ਆਪਣੀ ਉਹ ਨਿੱਕੀ ਜਿਹੀ ਧੀ ਨੂੰ, ਬਾਪੂ ਆਪਣੀ ਪੋਤੀ ਨੂੰ ਦਾਦਾ ਤੇ ਵਿਸ਼ੂ ਸਿੰਘ ਆਪਣੀ ਧੀ ਨੂੰ ਪਾਲ ਸਕੇ, ਉਹਦੀ ਚੰਗੀ ਪਰਵਰਿਸ਼ ਕਰ ਸਕੇ। ਨਹੀਂ ਤਾਂ ਚਿੱਟੇ 'ਚ ਮਾਂ ਵੀ ਰੁੜ ਗਈ ਆ, ਆਪ ਵੀ ਤਿਆਰ ਬੈਠਾ ਰੁੜਨ ਨੂੰ। ਆ ਜਗ੍ਹਾ ਤੇ ਸਾਰੀਆਂ ਤੇ ਟੀਕੇ ਲਾਉਂਦਾ, ਕਾਲੀ ਹੋਈ ਪਈ ਆ ਬਾਹਾਂ ਤੇ, ਕਹਿੰਦਾ ਟੀਕੇ ਲੱਗਦੇ ਨਹੀਂ ਹੁਣ। ਔਰ ਨਸ਼ੇ ਵਾਲੇ ਨੂੰ ਆਪਾਂ ਰੱਖਦੇ ਕੋਈ ਨਹੀਂ, ਪਰ ਉਹ ਵੀਰ ਹੁਣੀ ਨੂੰ ਨਾਲ ਛੱਡ ਕੇ ਬਾਈ ਨੂੰ ਤੇ, ਪਰ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ ਵੀ ਜੇ ਇਹਦੇ ਕਰਮਾਂ 'ਚ ਹੋਇਆ ਵੀ ਇਹ ਬੰਦਾ ਬਣ ਸਕੇ। ਪਰ ਨਸ਼ਾ ਛੱਡਣ ਵਾਲੀ, ਨਸ਼ੇ ਵਾਲੀ ਕੋਈ ਦਵਾਈ ਨਹੀਂ ਦੇਵਾਂਗੇ, ਸਿਰਫ ਤਾਕਤ ਵਾਲੀਆਂ ਦਵਾਈਆਂ ਦੇਵਾਂਗੇ। ਜੇ ਇਹ ਤੋੜ ਬਰਦਾਸ਼ਤ ਕਰ ਲੂਗਾ ਤਕਲੀਫ ਤਾਂ ਇਹ ਠੀਕ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।